ਜਿਹੜੀ ਪਬਲਿਕ ਪਲੇਸ ਤੇ ਡਰਿੰਕਿੰਗ ਤੇ ਕਾਰਾਂ 'ਚ ਬੈਠ ਕੇ ਡਰਿੰਕਿੰਗ ਕੀਤੀ ਜਾ ਰਹੀ, ਉਸ ਦੇ ਅਗੇਂਸਟ ਮੁਹਿੰਮ ਚੱਲਦੀ ਪਈ ਹੈ। ਉਸੇ ਮੁਹਿੰਮ ਦੇ ਤਹਿਤ ਅੱਜ ਅਸੀਂ ਇੱਥੇ ਕਾਲਕਾ ਚੌਂਕ ਤੇ ਨਾਕਾਬੰਦੀ ਕੀਤੀ ਹੋਈ ਹੈ। ਹੁਣ ਤੱਕ ਜੀ ਅਸੀਂ 8 ਗੱਡੀਆਂ, 8 ਡਰਿੰਕ ਐਂਡ ਡਰਾਈਵ ਦੇ ਚਲਾਨ ਕਰਤੇ ਨੇ ਜੀ, ਤਿੰਨ ਗੱਡੀਆਂ ਇੰਪਾਊਂਡ ਕਰਦੇ ਹਾਂ। ਅਸੀਂ ਇਹ ਜਿਹੜੀ ਕੰਪੇਨ ਆ 7 ਤੋਂ 11 ਵਜੇ ਤੱਕ ਕਰਦੇ ਹਾਂ। ਗਾਈਡਲਾਈਨਸ ਨੇ, ਪਲੀਜ਼ ਉਹਨਾਂ ਨੂੰ ਫੋਲੋ ਕਰੋ, ਆਪ ਵੀ ਸੁਰੱਖਿਅਤ ਰਹੋ ਤੇ ਲੋਕਾਂ ਨੂੰ ਵੀ ਸੁਰੱਖਿਅਤ ਰੱਖੋ। ਸਾਡੇ ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਦੇ ਦਿਸ਼ਾ ਨਿਰਦੇਸ਼ਾਂ ਦੇ ਪਿਛਲੇ ਮਹੀਨੇ ਤੋਂ ਲਗਾਤਾਰ ਹੀ ਸਾਡੀ ਕਾਰੋਬਾਰ ਦੇ ਤਹਿਤ ਮੁਹਿੰਮ ਦੇ ਤਹਿਤ, ਕਾਰੋਬਾਰ ਮੁਹਿੰਮ ਦੇ ਤਹਿਤ ਜਿਹੜੇ ਵੀਕਐਂਡਸ ਤੇ ਜਿਹੜੀ ਪਬਲਿਕ ਪਲੇਸ ਤੇ ਡਰਿੰਕਿੰਗ ਤੇ ਕਾਰਾਂ 'ਚ ਬੈਠ ਕੇ ਡਰਿੰਕਿੰਗ ਕੀਤੀ ਜਾ ਰਹੀ, ਉਸ ਦੇ ਅਗੇਂਸਟ ਮੁਹਿੰਮ ਚੱਲਦੀ ਪਈ ਹੈ। ਉਸੇ ਮੁਹਿੰਮ ਦੇ ਤਹਿਤ ਅੱਜ ਅਸੀਂ ਇੱਥੇ ਕਾਲਕਾ ਚੌਂਕ ਤੇ ਨਾਕਾਬੰਦੀ ਕੀਤੀ ਹੋਈ ਹੈ।
ਸਰ, ਕਿੰਨੇ ਕੁ ਅੱਜ ਗੱਡੀਆਂ ਬੌਂਡ ਕੀਤੀਆਂ, ਚਲਾਨ ਕੀਤੇ ਗਏ ਨੇ?
ਹੁਣ ਤੱਕ ਜੀ ਅਸੀਂ 8 ਗੱਡੀਆਂ, 8 ਡਰਿੰਕ ਐਂਡ ਡਰਾਈਵ ਦੇ ਚਲਾਨ ਕਰਤੇ ਨੇ ਜੀ, ਤਿੰਨ ਗੱਡੀਆਂ ਇੰਪਾਊਂਡ ਕਰਦੇ ਹਾਂ। ਅਸੀਂ ਇਹ ਜਿਹੜੀ ਕੰਪੇਨ ਆ 7 ਤੋਂ 11 ਵਜੇ ਤੱਕ ਕਰਦੇ ਹਾਂ ਤੇ ਇਹ 11 ਵਜੇ ਤੱਕ ਕੰਟੀਨਿਊ ਰਹਿੰਦੀ ਹੈ ਜੀ।
ਸਰ, ਕਿੱਥੇ ਕਿੱਥੇ ਨਾਕਾਬੰਦੀ ਕੀਤੀ ਜਾਂਦੀ ਹੈ ਰੋਜ਼ਾਨਾ ਜੀ?
ਅਸੀਂ ਨਾ ਜੀ ਜ਼ੀਰਕਪੁਰ ਦੇ ਵਿੱਚ ਜੇ ਤੁਹਾਨੂੰ ਮੈਂ ਗੱਲ ਕਰਾਂ ਤਾਂ ਅਸੀਂ ਚਾਰ ਜਗ੍ਹਾ ਆਇਡੈਂਟੀਫਾਈ ਕੀਤੀਆਂ ਹੋਈਆਂ ਨੇ, ਕਾਲਕਾ ਚੌਂਕ, patiala ਚੌਂਕ, ਵੀਆਈਪੀ ਰੋਡ ਤੇ ਮੇਨ ਹਾਈਵੇ। ਬਟ ਇਸ ਤੋਂ ਇਲਾਵਾ ਵੀ ਜਿੱਥੇ ਵੀ ਸਾਨੂੰ ਲੱਗਦਾ ਵਾਇਲੇਟਰਸ ਜ਼ਿਆਦਾ ਨੇ ਇਸ ਚੀਜ਼ ਦੇ, ਅਸੀਂ ਐਲੀਮੈਂਟ ਆਫ ਸਰਪ੍ਰਾਈਜ਼ ਰੱਖਿਆ ਤੇ ਅਸੀਂ ਬਦਲ ਬਦਲ ਕੇ ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਕਰ ਰਹੇ ਹਾਂ।
ਸਰ, ਲਿਕਰ ਮੀਟਰ ਦੀ ਕਿੰਨੀ ਕੁ ਜਿਹੜੀ ਕਮਾਈ ਤੋਂ ਪਤਾ ਲੱਗਦਾ ਵੀ ਇਹਨਾਂ ਦੀ ਕਿੰਨੀ ਕੁ ਮਾਫ ਹੈ?
ਜਿਹੜਾ ਐਲਕੋਮੀਟਰ ਹੈ ਜੀ, ਉਹ 1 ml ਤੋਂ ਹੀ ਡਿਟੈਕਟ ਕਰ ਲੈਂਦਾ, ਬਟ ਜਿਹੜਾ ਪ੍ਰਸਕ੍ਰਾਈਬਡ ਲਿਮਟ ਹੈ 30 ml ਹੈ, 30 ml ਤੋਂ ਉੱਪਰ ਅਸੀਂ ਚਲਾਨ ਕਰ ਸਕਦੇ ਹਾਂ।
ਸਰ, ਸ਼ਹਿਰ ਵਾਸੀਆਂ ਨੂੰ ਕੁਝ ਕਹਿਣਾ ਚਾਹੋਗੇ? ਕੋਈ chandigarh ਜਾਂਦੇ ਨੇ ਤਾਂ ਬਿਲਕੁਲ ਕਾਨੂੰਨ ਜਿਹੜੇ ਨੇ ਫੋਲੋ ਕਰਦੇ ਨੇ, ਆਪਣੇ ਪੰਜਾਬ ਦੇ ਵਿੱਚ ਖਾਸ ਕਰ ਨਹੀਂ ਕਰਦੇ।
ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ, ਮੋਟਰ ਵਹੀਕਲ ਐਕਟ ਪੰਜਾਬ, chandigarh ਸਾਰਿਆਂ ਲਈ ਸੇਮ ਹੈ ਤੇ ਸੋ ਇਹ ਸਾਰਿਆਂ ਨੂੰ ਇਹੀ ਰਿਕੁਐਸਟ ਹੈ, ਜੋ ਮੋਟਰ ਵਹੀਕਲ ਐਕਟ ਦੀਆਂ ਜੋ ਗਾਈਡਲਾਈਨਸ ਨੇ, ਪਲੀਜ਼ ਉਹਨਾਂ ਨੂੰ ਫੋਲੋ ਕਰੋ, ਆਪ ਵੀ ਸੁਰੱਖਿਅਤ ਰਹੋ ਤੇ ਲੋਕਾਂ ਨੂੰ ਵੀ ਸੁਰੱਖਿਅਤ ਰੱਖੋ।
ਠੀਕ ਹੈ।
Thank you.